ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pindਹੇੜੀਆਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਡਾਕਟਰ ਇਸਾ਼ਕ ਕੁਮਾਰ ਐਮ,ਐਲ,ਏ ਹਲਕਾ ਚੱਬੇਵਾਲ ਨੇ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਦੀ ਚਾਰ ਦੀਵਾਰੀ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਡਾਕਟਰ ਇਸਾ਼ਕ ਕੁਮਾਰ ਹਲਕਾ ਵਿਧਾਇਕ ਚੱਬੇਵਾਲ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਵਿੱਦਿਆ ਤੀਜਾ ਨੇਤਰ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵਿੱਦਿਆ ਨੂੰ ਲੈ ਕੇ ਵਿਸ਼ੇਸ਼ ਕਦਮ ਚੁੱਕ ਰਹੀ ਹੈ। ਉਹਨਾਂ ਕਿਹਾ ਕਿ ਸਕੂਲ ਵਿੱਚ ਖਾਲੀ ਪਈਆਂ ਅਸਾਮੀਆਂ ਨੂੰ ਜਲਦੀ ਭਰਿਆ ਜਾਵੇਗਾ। ਇਸ ਮੌਕੇ ਪ੍ਰਬੰਧਕਾਂ ਵੱਲੋਂ ਹਲਕਾ ਵਿਧਾਇਕ ਡਾਕਟਰ ਇਸਾ਼ਕ ਕੁਮਾਰ ਚੱਬੇਵਾਲ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਡਾਕਟਰ ਇਸਾ਼ਕ ਕੁਮਾਰ ਨੇ ਸਮੂਹ ਵੋਟਰਾਂ ਦਾ ਧੰਨਵਾਦ ਕੀਤਾ ਤੇ ਆ ਰਹੀਆਂ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਗਈਆਂ। ਇਸ ਮੌਕੇ ਹਰਜਿੰਦਰ ਸਿੰਘ DO Hoshiarpur, Sukhwinder Singh deputy DO Hoshiarpur, Jasvir ABPO Mahilpur to Sanjeev Kumar CH team Pandori ਕੱਦ, ਸੁਰਿੰਦਰ ਸਿੰਘ ਭਾਮ, ਹਰਮਿੰਦਰ ਸਿੰਘ ਹੇੜੀਆਂ, ਊਸ਼ਾ ਰਾਣੀ ਹੇੜੀਆਂ, ਸਰਬਨ ਸਿੰਘ ਮੁਖਲਿਆਣਾ, ਪਵਨਵੀਰ ਸਿੰਘ ਬਿਹਾਲਾ, ਓਂਕਾਰ ਸਿੰਘ ਸਸੋਲੀ, ਸੁੱਚਾ ਸਿੰਘ ਤਾਜੋਵਾਲ, ਜਸਪਾਲ ਸਿੰਘ ਹਰਮੋਇਆ, ਹਰਦੀਪ ਕੌਰ ਪੰਡੋਰੀ ਕੱਦ, ਸਰਪੰਚ ਗੁਰਦੇਵ ਸਿੰਘ ਹੇੜੀਆਂ, ਆਤਮਾ ਰਾਮ ਹੇੜੀਆਂ, ਡਾਕਟਰ ਜਰਨੈਲ ਸਿੰਘ ਜੈਲੀ, ਜਸਪਿੰਦਰ ਸਿੰਘ, ਸਰਬਜੀਤ ਸਿੰਘ, ਮਨਜੀਤ ਸਿੰਘ ਹੇੜੀਆਂ, ਕੁਲਵੰਤ ਕੌਰ, ਅਮਰਜੀਤ ਕੌਰ, ਬਿੰਦਰ, ਅਮਨ ਕੌਰ, ਗੁਰਜੀਤ, ਤੀਰਥ ਰਾਮ, ਬਲਬੀਰ ਸਿੰਘ, ਅਮਰਜੀਤ ਰਾਮ ਆਦਿ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆ ਦੀ ਖਾਸ ਰਿਪੋਰਟ, Sarab Dharam News channel, Hoshiarpur.
ਅੱਜ ਅਸੀਂ ਸਰਕਾਰੀ ਐਲੀਮੈਂਟਰੀ ਸਕੂਲ pindਹੇੜੀਆਂ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਸਰਕਾਰ ਵੱਲੋਂ 5 ਲੱਖ ਦੀ ਜੋ ਗ੍ਰਾਂਟ ਹੈ ਉਹ ਇਸ਼ੂ ਕੀਤੀ ਗਈ ਹੈ ਸਾਡੇ ਜੋ ਸਕੂਲ ਦੀ ਚਾਰ ਦੀਵਾਰੀ ਦੇ ਲਈ, ਜਿਹਦਾ ਧੰਨਵਾਦ ਮੈਂ ਸਾਡੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਜੀ, ਸਾਡੇ ਮੈਂਬਰ ਪਾਰਲੀਮੈਂਟ ਸਾਹਿਬਾਨ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਕਰਦਾ ਤੇ ਸਾਡੇ ਜੋ ਜ਼ਿਲ੍ਹਾ ਦੇ ਡੀਈਓ ਸਾਹਿਬ ਨੇ, ਡੀਈਓ ਐਲੀਮੈਂਟਰੀ ਹਰਜਿੰਦਰ ਜੀ, ਡਿਪਟੀ ਡੀਈਓ ਸਾਹਿਬ ਸੁਖਵਿੰਦਰ ਜੀ, ਸਾਡੇ ਪਿੰਡ ਦੇ ਜੋ ਹੇੜੀਆਂ ਦੇ ਸਰਪੰਚ ਗੁਰਦੀਪ ਜੀ, ਨਾਲ ਪ੍ਰਧਾਨ ਮਨਜੀਤ ਜੀ ਤੇ ਸਾਰੇ ਅਧਿਆਪਕ, ਸਾਰੇ ਬੱਚਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਇਸੇ ਤਰ੍ਹਾਂ ਹੀ ਅਸੀਂ ਹੋਰ ਵੀ ਜੋ ਸਮੱਸਿਆਵਾਂ ਆ ਉਹ ਵੀ ਸਾਰੀਆਂ ਅੱਜ ਅਸੀਂ ਸੁਣ ਲਈਆਂ ਆ। ਜੋ ਜੋ ਵੀ ਸਕੂਲ ਦਾ ਕੰਮ ਹੋਰ ਵੀ ਕਰਵਾਉਣਾ ਹੈ ਉਹ ਵੀ ਅਸੀਂ ਜ਼ਰੂਰ ਕਰਵਾਵਾਂਗੇ, ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਬਿਲਕੁਲ ਜੋ ਹੈ ਸਿੱਖਿਆ ਦੇ ਵੱਲ ਪੂਰੀ ਤਰ੍ਹਾਂ ਜੋ ਹੈ ਮਿਹਨਤ ਕਰ ਰਹੀ ਹੈ ਤੇ ਹੋਰ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਅਸੀਂ ਸਕੂਲਾਂ ਦਾ ਵਿਕਾਸ ਵੀ ਕਰਾਂਗੇ। ਧੰਨਵਾਦ।